ਹੁਣ ਕੋਈ ਦਿੱਕਤ ਤਾਂ ਨਹੀਂ ਪਈ ਕਦੇ ਫਿਰ ਬੱਕਰੀਆਂ ਦੀ?
ਨਾ ਵੀਰੇ, ਕੋਈ ਦਿੱਕਤ ਨਹੀਂ ਹੈਗੀ, ਐਵੇਂ ਕਹਦਾ।
ਠੀਕ ਹੈ।
ਬਹੁਤ ਵਧੀਆ ਚਰਦੀਆਂ ਨੇ, ਊਂ ਵੀ ਲਾ ਲਓ ਸਹੀ ਨੇਗੀਆਂ ਹਜੇ ਤਾਂ ਮਾਲਕ ਦੀ ਕਿਰਪਾ ਨਾਲ। ਬਾਕੀ ਥੋੜੀ ਜਿਹੀ ਆਪਣੀ ਦੇਖ ਰੇਖ ਦਾ ਵੀ ਹੁੰਦਾ।
ਠੀਕ ਆ। ਨਾ ਵਧੀਆ ਨੇ ਪਸ਼ੂ ਤੇਰੇ, ਮੈਂ ਦੇਖ ਲਿਆ ਸਰ, ਪਸ਼ੂਆਂ 'ਚ ਕੋਈ ਘਾਟ ਨਹੀਂ ਬਾਈ ਦੇ, ਕਹਿੰਦਾ ਚਰਾ ਚੁਰਾ ਬਹੁਤ ਆ, ਬਾਕੀ ਉਰੇ ਖਾਣ ਪੀਣ
ਬਾਕੀ ਸਾਰਾ ਲਾ ਲਾ 2 ਵਿਗੇ ਸੌ ਆਪਣਾ ਇੰਨਾ ਵਾਸਤੇ ਛੱਡਿਆ ਹੋਇਆ ਵੀਰੇ।
ਠੀਕ ਆ।
ਕਿਉਂ ਘਰੇ ਡੰਗਰਾਂ ਨੂੰ ਤਾਂ ਚਾਰ ਹੈਗਾ।
ਕੀ ਹਾਲ ਆ? ਠੀਕ ਆ। ਕਿਵੇਂ ਚੱਲਦਾ ਕੰਮ ਕਰ ਤੇਰਾ?
ਬਹੁਤ ਵਧੀਆ।
ਠੀਕ ਆ। ਬਾਈ ਨਾਲ ਸਾਥ ਆ ਪੂਰਾ?
ਪੂਰਾ ਹੀ ਪੂਰਾ।
ਠੀਕ ਆ। ਲੈ ਬਾਈ ਆ ਕਹਿੰਦਾ ਬਾਈ ਨੇ ਕਹਿੰਦਾ ਬਾਈ ਨੂੰ ਸਵਰਗ ਦਿਖਾਤਾ। ਬਾਈ ਕਹਿੰਦਾ ਘੰਟਾ 2 ਘੰਟੇ ਬੱਕਰੀਆਂ ਦੇ ਵਿੱਚ ਕਹਿੰਦਾ ਮਸਾਣੀ ਪਿੰਡ ਬਾਈ ਦਾ, ਮੁਨਸੀ ਵਾਲਾ ਪਿੰਡ ਹੈਗਾ, ਮੁਨਸੀ ਵਾਲ ਤੋਂ ਕਹਿੰਦਾ ਬਾਈ ਆ ਕੇ ਕਹਿੰਦਾ 10 ਕੁ ਮਿੰਟ ਬਾਈ ਲਵੇ ਅੱਧਾ ਘੰਟਾ ਲਾ ਕੇ ਜਾਂਦਾ।
ਜਾਂ ਲੋੜ ਹੁੰਦੀ ਹੈ ਵਿਚਾਰੇ ਨੂੰ, ਜਦ ਮਰਜ਼ੀ ਫੋਨ ਕਰ ਲੈ ਵੀਰੇ, ਆਉਂਦਾ ਆਪਣੇ ਲਵੇ ਉਸੇ ਟਾਈਮ ਵਿਚਾਰਾ।
ਵਧੀਆ ਐਂ ਲਾ ਲਓ, ਦੇਖ ਲੈ ਕੋਈ ਬੰਦਾ ਕਹਿੰਦਾ ਰੱਬ ਦਾ ਰੂਪ ਹੁੰਦਾ ਹਨਾ।
ਹਾਂ, ਹੁਣ ਜਿਵੇਂ ਆਪਣੀ ਚੱਲ ਦੁਕਾਨਦਾਰੀ ਹੈਗੀ, ਦੋ ਘੜੀ ਦੁਕਾਨਦਾਰੀ ਬੰਦ ਕਰਕੇ ਵੀ ਆਉਂਦਾ ਮੇਰੇ
ਹਾਂ, ਆਉਂਦਾ ਨਾ, ਵਧੀਆ ਗੱਲ ਆ।
ਨਹੀਂ, ਆਪਦਾ ਕੰਮ ਕੋਈ ਨਹੀਂ ਛੱਡਦਾ ਹੈਗਾ।
ਨਹੀਂ ਛੱਡਦਾ। ਨਾ ਇੱਕ ਗੱਲ ਹੋਰ ਵੀ, ਜੇ ਹੁਣ ਤੇਥੋਂ ਪਤਾ ਲੱਗੂਗਾ ਕਿ ਇਹ ਵੀ ਬੱਕਰੀਆਂ ਦਾ ਕੰਮ ਕਰ ਲੂ।
ਹਾਂ।
ਠੀਕ ਆ, ਕਿਉਂਕਿ ਪਤਾ ਲੱਗਦਾ, ਨੌਲੇਜ ਦਾ ਪਤਾ ਲੱਗਦਾ। ਬਾਕੀ ਬਾਈ ਦੀਆਂ ਬੱਕਰੀਆਂ ਪਹਿਲਾਂ ਬਾਈ
ਪਹਿਲਾਂ ਰੱਖੀਆਂ ਹੋਈਆਂ ਤੇ ਇਹਨੂੰ ਨੌਲੇਜ ਹੈਗੀ ਆ ਥੋੜੀ ਜਿਹੀ ਚੀਜ਼ ਬਾਰੇ।
ਨੌਲੇਜ ਵੀ ਹੈਗੀ ਆ ਬਾਕੀ ਹੁਣ ਕਿਵੇਂ ਤੈਨੂੰ ਮਾੜੀ ਮੋਟੀ ਨੌਲੇਜ ਦਿੰਦਾ ਬੰਦਾ, ਪਤਾ ਲੱਗਦਾ ਵੀ ਇਹਨੂੰ ਆਹ ਖਵਾ ਵੀਰੇ, ਆਹ ਖਵਾ।
ਹਾਂ।
ਠੀਕ ਆ। ਹੁਣ ਬਾਈ ਪਤਾ ਲੱਗ ਗਿਆ ਜਾਣਕਾਰੀ ਵੀ ਬੱਕਰੀਆਂ ਨੂੰ ਕੀ ਦੇਣਾ ਕੀ ਲੈਣਾ?
ਹਜੇ ਪੂਰੀ ਤਾਂ ਨਹੀਂ ਹੈਗੀ ਵੀਰੇ।
ਠੀਕ ਆ।
ਐ ਵੀ ਚਲੋ ਜਿੰਨੀ ਬਾਕੀ ਸੈੱਟ ਨੇ ਵੀਰੇ।
ਸੈੱਟ ਨੇ।
ਦੇਖ, ਮੂੰਹ ਤੇ ਖੜਿਆਂ ਦੀ ਤਾਂ ਵਡਿਆਈ ਵੀ ਹੁੰਦੀ ਹੈ। ਮੈਨੂੰ ਤਾਂ ਜੋ ਐਂ ਲੱਗਦਾ ਵੀ ਮੈਨੂੰ ਆ ਦਿੱਕਤ ਹੈਗੀ, ਇਹਨੂੰ ਫੋਨ ਕਰ ਲੈਣਾ। ਇਹ ਚਲੋ ਕਈ ਵਾਰੀ ਨਹੀਂ ਵੀ ਚੱਕਦਾ ਤਾਂ ਬਾਈ ਤਾਂ ਹੈਗਾ ਹੀ ਅਵਤਾਰ, ਠੀਕ ਹੈ। ਚਾਹੇ ਮੈਂ ਰਾਤ ਨੂੰ ਵੀ ਫੋਨ ਕਰ ਕਰ ਦੇਖਿਆ, ਆਪਣਾ ਫੋਨ ਉਸ ਟਾਈਮ ਅਟੈਂਡ ਕਰਦਾ, ਦੱਸਦਾ ਵੀ ਹੈ ਵੀਰੇ ਵੀ ਆਹ ਚੀਜ਼ ਦੇ ਦੇ ਫਲਾਣੇ ਨੂੰ, ਐ ਦੇ ਦੇ। ਆਪਣਾ ਵੀ ਸਹੀ ਹੈ ਆਪਣਾ ਕਾਰੋਬਾਰ
ਨਾ ਨਾ ਵੀਰੇ, ਦੇਖੋ ਪੂਰਾ ਸਾਥ ਦੇਵਾਂਗੇ ਬਾਈ ਨਾਲ, ਪਹਿਲਾਂ ਵੀ ਸਾਥ ਦਿੱਤਾ, ਹੁਣ ਵੀ ਸਾਥ ਦੇਵਾਂਗੇ ਵੀਰੇ।
ਹਾਂ ਵੀਰੇ, ਪੂਰਾ ਸਾਥ ਦਿੱਤਾ ਬਾਈ ਨੇ।
ਵੀਡੀਓ ਬਾਈ ਤੁਹਾਨੂੰ ਚੰਗੀ ਲੱਗਦੀ ਆ ਕਿ ਨਾ, ਗਾਹਾਂ ਦੀ ਗਾਹਾਂ ਸ਼ੇਅਰ ਤੇ ਕਮੈਂਟ ਲਾਇਕ ਕਰਦਿਆ ਕਰੋ ਭਰਾ ਮੇਰੇ ਵੀ ਜਾ ਬਾਈ ਕਿਹੜੇ ਕਿਹੜਾ ਬੱਕਰੀਆਂ ਦਾ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨਾਲ ਬਾਈ ਮੋਢਾ ਲਾ ਕੇ ਖੜਾਂਗੇ ਆਪਾਂ। ਧੰਨਵਾਦ ਬਾਈ ਜੀ।